ਕਿਸਾਨ ਭਰਾਵੋ, ਦੇਖੋ, ਫਸਲ ਨੂੰ ਦੇਖਣਾ ਚਾਹੀਦਾ, ਘਬਰਾਉਣਾ ਨਹੀਂ ਚਾਹੀਦਾ। ਆਪਾਂ ਕਿਹੜਾ ਪਹਿਲੀ ਵਾਰ ਲਾਈ ਹੈ ਤੇ ਨਾ ਹੀ ਆਪਾਂ ਆਖਰੀ ਵਾਰ ਲਾਈ ਹੈ। ਬਹੁਤੇ ਜ਼ਿਮੀਂਦਾਰ ਨਾ ਆ ਨੁੱਕਰਾਈਆਂ ਮੱਚਣ ਤੋਂ ਹੀ ਡਰੀ ਜਾਂਦੇ ਆ। ਇਹ ਯਾਰ ਕੋਈ ਗੱਲ ਨਹੀਂ, ਆਪਣੀਆਂ ਜ਼ਮੀਨਾਂ ਦੇ ਵਿੱਚ ਸਾਲਟ ਇੰਡੈਕਸ ਹੈਗਾ, ਕਈ ਥਾਂ ਮੋਟਰਾਂ ਤੇ ਪਾਣੀ ਪੂਣੀ ਚੰਗੇ ਨਹੀਂ ਹੈਗੇ ਤੇ ਉੱਥੇ ਇਦਾਂ ਗੱਲਬਾਤ ਹੋ ਜਾਂਦੀ, jhona ਜਿਹੜਾ ਮਰਜ਼ੀ ਲੱਗਿਆ ਹੋਵੇ। ਇਸ ਚੀਜ਼ ਤੋਂ ਡਰੋ ਜੀ। ਬੂਟਾ ਦੇਖੋ ਤੁਸੀਂ, ਬੂਟਾ ਤਾਂ ਹੈਗਾ ਦੋ ਢਾਈ ਫੁੱਟ ਦਾ, ਆਹ ਖੜਿਆ ਕੂਚੀ ਬਣਿਆ, ਠੀਕ ਹੈ। ਆਹ ਬੂਟਾ ਮੈਂ ਪੱਟਿਆ ਪੱਟਿਆ ਨਹੀਂ ਜਾਂਦਾ ਹੈਗਾ, ਆਹ ਬੂਟਾ ਜਿਹੜਾ ਹੈਗਾ ਐਂ ਪੱਟਿਆ ਜਾਂਦਾ। ਹੁਣ ਇਹਦੇ ਪੱਤੇ ਨੋਟ ਕਰ ਲਓ, ਸਾਰੇ ਵੱਟ ਖਾਏ ਹੋਏ ਆ, ਤਿੱਖੀਆਂ ਨੋਕਾਂ ਹੈਗੀਆਂ, ਆਹ ਸਪਰਿੰਗ ਬਣਿਆ ਪਿਆ ਹੈਗਾ, ਇਹਨੂੰ ਬੱਲੀ ਨਹੀਂ ਲੱਗਦੀ। ਕੋਈ ਪੱਟਣਾ ਤਾਂ ਪੱਟ ਦਿਓ, ਤੇਲਾ ਇੱਥੇ ਆਉਣ ਨਹੀਂ ਦੇਣਾ। ਬਹੁਤ ਵੀਰ ਕਹਿੰਦੇ ਤੇਲੇ ਵਾਲੀ ਸਪਰੇਅ ਨਾਲ ਕਿਹੜਾ ਰੁਕ ਜੂ? ਉਹ ਰੋਕ ਰੋਕਣਾ ਸਿਰਫ ਆਪਾਂ ਬੱਚੇ ਨੂੰ ਬਚਾਉਣਾ। ਜਿਹੜਾ ਇਨਫੈਕਟਡ ਹੈਗਾ ਉਹਨੇ ਤਾਂ ਬੱਚਾ ਜੰਮਣਾ ਹੀ ਨਹੀਂ, ਉਹਨੇ ਬੱਲੀ ਆਉਣੀ ਨਹੀਂ, ਜੇ ਆ ਗਈ ਤਾਂ ਉਹਦੇ ਦਾਣਿਆਂ ਦਾ ਭਾਰ ਬਣਨਾ ਹੀ ਨਹੀਂ ਹੈਗਾ। ਉਹਨਾਂ ਪਰ ਕਵਰ ਨਹੀਂ ਕਰਾ ਸਕਦੇ। ਝੂਠੀਆਂ ਮੂਠੀਆਂ ਵੀਡੀਓ ਜਿਹੜੀਆਂ ਚੱਲ ਰਹੀਆਂ ਹੈਗੀਆਂ ਕੋਈ ਤੁਹਾਡਾ ਝੋਨੇ ਤੇ ਖਰਚ ਕਰਾ ਕੇ ਵਾਇਰਸ ਠੀਕ ਕਰਨ ਦਾ ਦਾਅਵਾ ਕਰਦਾ, ਉਹਨੂੰ ਕਹ ਬਾਈ ਤੂੰ ਆਪ ਦਾ ਠੀਕ ਕਰ ਲੈ, ਸਾਡਾ ਤਾਂ ਤੇਰੇ ਤੋਂ ਠੀਕ ਨਹੀਂ ਹੋਣਾ।